ਪੰਜਾਬ ਵਿੱਚ ਜਿਹੜਾ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ, ਉਹ ਵਧਿਆ ਹੋਇਆ। ਹੁਣ ਇੱਥੇ ਸੀਐਮ ਮਾਨ ਹੈ ਜਿਹੜਾ, ਉਹ ਇਕੱਲਾ ਕੀ ਕਰੂਗਾ? ਕਿਉਂਕਿ ਜੇ ਕੋਈ ਚੰਗਾ ਕੰਮ ਕਰਦਾ, ਉਹਦਾ ਸਾਥ ਦੇਣਾ ਚਾਹੀਦਾ। ਹੁਣ ਜਿਹੜੇ ਇੱਕ ਤਾਂ ਲੁਟੇਰੇ ਅਫਸਰ ਨੇ, ਇੱਕ ਮੇਰੇ ਵਰਗੇ ਦਲਾਲ ਨੇ, ਜਿਨ੍ਹਾਂ ਦਾ ਕੋਈ ਕਾਰੋਬਾਰ ਨਹੀਂ, ਕੋਈ ਧੰਦਾ ਨਹੀਂ, ਉਹ ਜਾਂਦੇ ਆ ਦਫ਼ਤਰਾਂ ਦੇ ਵਿੱਚ, ਚਿੱਟੇ ਕੁੜਤੇ ਪਜਾਮੇ ਪਾਏ ਪਜਾਮੇ ਪਾਏ ਵੇ ਆ, ਤੇ ਹਾਂ ਜੀ ਇਹਨੂੰ ਛੱਡ ਦਿਓ ਜੀ, ਇਹਨੂੰ ਫੜ ਲਓ ਜੀ, ਇਹਦਾ ਆਹ ਹੈ ਜੀ, ਇਹਦਾ ਆਹ ਹੈ। ਉਹਨਾਂ ਨੂੰ ਇਹ ਪੁੱਛੋ ਵੀ ਤੁਹਾਡਾ ਕਾਰੋਬਾਰ ਕੀ ਹੈ? ਫਿਰ ਜੇ ਕੋਈ ਗੱਲ ਹੋ ਜਾਂਦੀ ਹੈ, ਫਿਰ ਉਹਨੂੰ ਧਾਰਮਿਕ ਮੁੱਦੇ ਲੈ ਲੈਂਦੇ ਆ, ਜਾਤੀਵਾਦ ਚ ਲੈ ਲੈਂਦੇ ਆ, ਜਾਂ ਕੋਈ ਹੋਰ ਐਂਗਲ ਤੋਂ ਗੱਲ ਕਰਦੇ ਆ। ਤੇ ਅਫਸਰ ਪਤਾ ਕੀ ਕਹਿੰਦੇ ਨੇ? ਤੂੰ ਫਲਾਣੇ ਨਾਲ ਗੱਲ ਕਰ ਲੈ, ਇਹ ਤਾਂ ਸ਼ਿਕਾਇਤੀ ਹੈ, ਜਾਂ ਫਲਾਣੇ ਨਾਲ ਗੱਲ ਕਰ ਲੈ, ਇਹਨੂੰ ਲਿਆਏ ਤਾਂ ਬਲੈਕਮੇਲਰ ਹੈ। ਤੇ ਦੂਜੇ ਨੂੰ ਕਹਿੰਦਾ ਯਾਰ ਤੂੰ ਕਿਉਂ ਆਇਆ ਇਹਦੇ ਨਾਲ, ਇਹ ਅੰਤਰਰਾਸ਼ਟਰੀ ਠੱਗ, ਅੰਤਰਰਾਜੀ ਜਿਹੜਾ ਹੈਗਾ ਠੱਗ ਹੈ। ਤੇ ਜੇ ਸੋਨੂੰ ਪੰਜ ਚਾਰ ਲੱਖ ਰੁਪਈਆ ਦੇ ਦੇ, ਅੰਤਰਰਾਜੀ ਠੱਗ ਹੈ ਜਿਹੜਾ, ਨੈਸ਼ਨਲ ਠੱਗ ਹੈ ਜਿਹੜਾ, ਜੇ ਸੋਨੂੰ ਪੰਜ ਲੱਖ ਦੇ ਦੇ, ਲੱਖ ਰੁਪਈਆ ਤੁਹਾਡੇ ਰੀਡਰ ਨੂੰ ਦੇ ਦੇ, ਤੇ ਫੇਰ ਕੀ ਹੈ? ਫਿਰ ਉਹ ਠੀਕ ਹੈ, ਫਿਰ ਚਾਹੇ ਹੱਥ ਨੇ ਉਸੇ ਅਫਸਰ ਨਾਲ ਵਿਸਕੀ ਪੀ ਆਇਓ। ਹੁਣ ਜਿਹੜੀ ਆਪਾਂ ਗੱਲ ਗੱਲ ਬੀਬੀ ਥਾਰ ਵਾਲੀ ਕਰਦੇ ਆਂ ਵੀ ਪਿੰਡ ਬਾਦਲ ਤੋਂ ਫੜੀ ਗਈ, ਉਹ ਕੱਲਿਆ ਟੌਪਿਕ ਉਸ ਅਮਨਦੀਪ ਕੌਰ ਤੇ ਨਾ ਲੈ ਕੇ ਜਾਵੋ। ਇੱਥੇ ਹੌਲਦਾਰ ਬਥੇਰੇ ਨੇ, ਹੌਲਦਾਰ ਮੁਨਸ਼ੀ ਲੱਗ ਕੇ ਫੀਲਿੰਗਾਂ ਲੈਂਦੇ ਨਾ, ਤੇ ਇਹ ਕਹਿ ਰਹੇ ਅਗਲੇ ਨੂੰ ਸਾਡੇ ਕੋਲ ਰੋਜ਼ ਆਉਂਦੇ ਲੋਕ, ਇੱਥੇ ਕੇਸ ਆਉਂਦੇ। ਹੁਣ ਕਿਹਦੇ ਕਿਹਦੇ ਨਾਲ ਲੜੀਏ ਆਪਾਂ, ਕਿਹਦੇ ਕਿਹਦੇ ਨਾਲ ਵੈਰ ਪਾਈਏ? ਉਹ ਤਾਂ ਅਗਲਾ ਖੜੇ ਨਾ, ਐਫੀਡੇਵਿਟ ਦੇਵੇ, ਵਿਜੀਲੈਂਸ ਬਿਊਰੋ ਤੇ ਦੇਵੇ, ਵਿਜੀਲੈਂਸ ਕਮਿਸ਼ਨ 'ਚ ਦੇਵੇ ਔਰ ਆਈਵੀਸੀ ਦੇ ਦੇਵੇ, ਸੀਬੀਆਈ ਨੂੰ ਦੇਵੇ ਜੇ ਸੈਂਟਰ ਦਾ ਹੈਗਾ ਕੋਈ ਆਈਪੀਐਸ ਅਫਸਰ ਪੈਸੇ ਲੈਂਦਾ। ਵੱਖ ਵੱਖ ਵਿੰਗ ਹੈ, ਸੰਬੰਧਿਤ ਜ਼ਿਲ੍ਹੇ ਦੇ ਐਸਐਸਪੀ ਨੂੰ ਦੇਵੇ ਵੀ ਭਾਈ ਤੇਰੇ ਨਾਂ ਤੇ ਆ ਪੈਸੇ ਲੈਂਦੇ ਆ, ਡੀਆਈਜੀ ਨੂੰ ਦਰਖਾਸਤ ਦੇਵੇ। ਮਤਲਬ ਜਦੋਂ ਅਸੀਂ ਰਿਕਾਰਡਿੰਗਾਂ ਸੁਣਦੇ ਆ ਤਾਂ ਬੜੇ ਹੈਰਾਨ ਹੁੰਦੇ ਆ, ਤੇ ਹੌਲਦਾਰ ਕਹੀ ਜਾਂਦੇ ਆ ਜਿੰਨਾ ਚਿਰ ਮੈਂ ਬੈਠਾ ਪਰਵਾਹ ਨਾ ਮੰਨ। ਦੇਖੋ ਤੁਸੀਂ, ਉਹ ਲੋਹੜਾ ਪੈ ਗਿਆ, ਐਸਐਚਓ ਨੇ ਓਨਾ ਕੰਮ ਕਰ ਰਿਹਾ ਜਿੰਨੇ ਹੌਲਦਾਰ ਥਾਣੇ ਨੂੰ ਚਲਾ ਰਹੇ ਆ। ਜੇ ਕੋਈ ਸ਼ਿਕਾਇਤ ਆ ਜਾਂਦੀ ਹੈ, ਫਿਰ ਸਿਫਾਰਸ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸਾਡੇ ਕੋਲੇ ਨਹੀਂ, ਜੇ ਕੋਈ ਕਰਦਾ ਵਿਜੀਲੈਂਸ ਕੋਲੇ, ਸਾਡੇ ਕੋਲ ਤਾਂ ਕੋਈ ਅਸੀਂ ਤਾਂ ਕੋਈ ਅਥਾਰਟੀ ਨਹੀਂ ਹੈਗੀ। ਅਸੀਂ ਤਾਂ ਅਗਲੇ ਨੂੰ ਰਾਹ ਪਾ ਦਿੰਦੇ ਹਾਂ, ਭਾਈ ਆਹ ਤੇਰਾ ਕਮਿਸ਼ਨ ਦਾ ਕੰਮ ਹੈ, ਹਿਊਮਨ ਰਾਈਟਸ ਕਮਿਸ਼ਨ ਚ ਪਾ ਦੇ, ਆਹ ਤੇਰਾ ਫਲਾਨਾ ਹੈਗਾ। ਕਿਸੇ ਨੂੰ ਰਾਹ ਵਿਖਾਉਣਾ ਕੋਈ ਜੁਰਮ ਨਹੀਂ, ਕੋਈ ਪਾਪ ਨਹੀਂ, ਪਰ ਧੰਦਾ ਕਰਨਾ ਉਹ ਜੁਰਮ ਹੈ।
ਹੁਣ ਥਾਰ ਵਾਲੀ ਬੀਬੀ ਮਸ਼ਹੂਰ ਹੋ ਗਈ, ਸੋਸ਼ਲ ਮੀਡੀਆ ਨੇ ਚੱਕਤੀ। ਇੱਥੇ ਅਨੇਕਾਂ ਹੌਲਦਾਰ ਆ ਤੇ ਥਾਣੇਦਾਰ ਹੈ ਜਿਹੜੇ ਲੱਖਾਂ ਰੁਪਏ ਲਈ ਜਾਂਦੇ ਨੇ ਤੇ ਲੋਕ ਵਿਚਾਰੇ ਬੋਲਦੇ ਨਹੀਂ। ਹੁਣ ਜਿਹੜਾ ਬਿਜ਼ਨਸਮੈਨ ਬੰਦਾ ਹੈ, ਉਹਨੇ ਆਪਦਾ ਬਿਜ਼ਨਸ ਕਰਨਾ ਹੈ, ਉਹ ਦੇ ਕੇ ਲੱਖਾਂ ਰੁਪਈਆ ਆਪਦਾ ਚੁੱਪ ਕਰ ਜਾਂਦਾ। ਤੇ ਜੇ ਕੋਈ ਉਹਦੇ ਨਾਲ ਕੋਈ ਕਿਸਾਨ ਯੂਨੀਅਨ ਦਾ ਆ ਜਾਂਦਾ ਤਾਂ ਉਹਨੂੰ ਕਹਿੰਦੇ ਇਹਨੂੰ ਨਾ ਲੈ ਕੇ ਆਈਂ, ਤੂੰ ਫਲਾਨੇ ਬੰਦੇ ਨੂੰ ਮਿਲ ਲਈ। ਉਹ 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 ਪੱਚੀ ਪਚੱਤਰ ਦੇ ਮੈਚ ਉਹ ਲਾਉਂਦਾ, ਜੇ ਲੱਖ ਰੁਪਈਆ ਪੱਚੀ ਹਜ਼ਾਰ ਉਹ ਰੱਖ ਲੈਂਦਾ ਤੇ ਪਚੱਤਰ ਹਜ਼ਾਰ ਅਫਸਰ ਨੂੰ ਦੇ ਦਿੰਦਾ, ਜਿਹੜੇ ਵਿਚੋਲੇ ਨੇ। ਆਮ ਮਿਲਣਗੇ ਮੇਰੇ ਵਰਗੇ ਤੁਹਾਨੂੰ ਦਫ਼ਤਰਾਂ ਦੇ ਵਿੱਚ, ਥਾਣਿਆਂ ਦੇ ਵਿੱਚ ਦਲਾਲੀਆਂ ਕਰਦੇ, ਤਹਿਸੀਲਾਂ ਦੇ ਵਿੱਚ ਤੇਰਾ ਐਸਡੀਐਮ ਤੋਂ ਆਰਡਰ ਕਰਾ ਦਿਆਂਗੇ, ਤਹਿਸੀਲਦਾਰ ਤੋਂ ਤੇਰਾ ਕਰਾ ਦਿਆਂਗੇ, ਬੈਲਫ ਲੈ ਕੇ ਤੇਰੇ ਕਬਜ਼ੇ ਕਰਾ ਦਿਆਂਗੇ, ਥਾਣੇ ਦੇ ਵਿੱਚ ਤੇਰੀ ਡੀਡੀਆਰ ਖਤਮ ਕਰਾ ਦਿਆਂਗੇ, ਆਹ ਤੇਰਾ ਪਰਚਾ ਕੈਂਸਲ ਕਰਾ ਦਿਆਂਗੇ, ਆਹ ਰਪਟ ਪਵਾ ਕੇ ਤੈਨੂੰ ਆਹ ਕਰਾ ਦਿਆਂਗੇ। ਬੜੇ ਬੜੇ ਬੰਦੇ ਦਲਾਲ ਨਾਲ ਤੇ ਗੱਲਾਂ ਕਰਨਗੇ ਉਹ ਬੜੀਆਂ ਨੇਕ ਦਿਆਲੂ ਬਾਬੇ ਫਰੀਦ ਵਾਲੀਆਂ, ਤੇ ਜਦੋਂ ਫੋਨ ਆਉਂਦਾ ਤਾਂ ਉਹਨੂੰ ਕਹਿ ਦਿੰਦੇ ਆ ਫਲਾਨੇ ਥਾਂ ਆ ਜੀਂ ਤੇ ਮੇਰੇ ਇੰਨੇ ਇੰਨਾ ਕਮਿਸ਼ਨ ਰੱਖ ਲਈ। ਇਸ ਕਰਕੇ ਭਾਈ ਕੱਲੀ ਬੀਬੀ ਥਾਰ ਵਾਲੀ ਨਹੀਂ, ਇੱਥੇ ਹੌਲਦਾਰ ਬਥੇਰੇ ਨਾ ਜਿਹੜੇ ਫੋਨਾਂ ਤੇ ਜਿਨ੍ਹਾਂ ਦੀਆਂ ਰਿਕਾਰਡਿੰਗਾਂ ਆ ਰਹੀਆਂ ਵੀ ਭਾਈ ਪਰਵਾਹ ਨਾ ਮੰਨ ਮੇਰੇ ਹੁੰਦੇ। ਤੇ ਜਦੋਂ ਕੋਈ ਦਰਖਾਸਤ ਜਾ ਜਾਂਦੀ ਆ ਫਿਰ ਖੜੇ ਹੋ ਹੋ ਡਿੱਗਦੇ ਆ, ਫਿਰ ਸਗੀਰੀਆਂ ਵਾਲੇ ਭਾਲਦੇ ਤੁਰੇ ਫਿਰਦੇ ਆ। ਇਸ ਕਰਕੇ ਜਿਹੜੇ ਮੈਂ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਦਾ ਵੀ ਚਲੋ ਗਲਤੀ ਇਨਸਾਨ ਤੋਂ ਹੋ ਜਾਂਦੀ ਹੈ, ਇਨਸਾਨ ਇੱਕ ਗਲਤੀ ਦਾ ਪੁਤਲਾ ਹੈ। ਇਸ ਕਰਕੇ ਆਪਣੇ ਥਾਣੇ ਬਣੇ ਆ, ਇਸ ਕਰਕੇ ਥਾਣੇ ਬਣੇ ਆ, ਕਚਹਿਰੀਆਂ ਬਣੀਆਂ। ਜੇ ਗਲਤੀ ਹੋ ਜਾਂਦੀ ਹੈ ਤਾਂ ਹੀ ਥਾਣੇ ਕਚਹਿਰੀ ਜਾਂਦੇ ਆ ਨਾ। ਜਿਹੜਾ ਬੰਦਾ ਗਲਤੀ ਜੇ ਤੋਂ ਹੋਈ ਨਹੀਂ ਉਹ ਕੀ ਲੈਣ ਜਾਊਗਾ? ਗਲਤੀ ਇੱਕ ਇਨਸਾਨ ਦੇ ਹਿੱਸੇ ਆਈ ਹੈ, ਪਰ ਗਲਤੀ ਨੂੰ ਇੱਕ ਆਪਾਂ ਫਿਤਰਤ ਨਾ ਮੰਨੀਏ ਵੀ ਬਾਰ-ਬਾਰ ਗਲਤੀ ਕਰੀਏ, ਵੀ ਸਾਡੀ ਇੱਕ ਫਿਤਰਤ ਹੈ ਯਾਰ ਵੀ ਅਸੀਂ ਗਲਤੀ ਕਰੇ ਬਾਰ-ਬਾਰ ਕਰੀਏ। ਸੋ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਜਿਹੜੇ ਸਾਡੀ ਪਬਲਿਕ ਹੈ, ਆਵਾਮ ਹੈ, ਵੀ ਭਾਈ ਸੜਕਾਂ ਤੇ ਆਓ ਤੁਸੀਂ, ਜੇ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਹੈ ਉਹਦੇ ਖਿਲਾਫ ਪਰਚਾ ਦਰਜ ਕਰਾਓ। ਕੋਈ ਜ਼ਰੂਰੀ ਨਹੀਂ ਰਿਕਾਰਡਿੰਗ ਕਰਨੀ, ਸੁਪਰੀਮ ਕੋਰਟ ਨੇ ਕਿਹਾ ਇੱਕ ਜੁਰਮ ਹੈ, ਕਿਹਾ ਨਾ। ਜਦੋਂ ਬੰਦਾ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਉਹਨੂੰ ਰੈੱਡ ਹੈਂਡਿੰਗ ਫੜਾਓ, ਆਊਟ ਆਫ ਜ਼ਿਲ੍ਹੇ ਤੋਂ ਵਿਜੀਲੈਂਸ ਲਿਆਓ, ਉਸ ਜ਼ਿਲ੍ਹੇ ਦੀ ਵਿਜੀਲੈਂਸ ਨਾਲ ਗੱਲ ਨਾ ਕਰੋ ਕਦੇ ਵੀ। ਦੱਸੋ ਮੈਨੂੰ, ਦੱਸੋ ਜਿਹੜਾ ਮੰਗਦਾ ਠੋਕ ਦਿਆਂਗੇ ਮੰਜੀ, ਚਾਹੇ ਕਿੱਡਾ ਵੱਡਾ ਅਫਸਰ ਹੈ। ਆਜੋ ਹੈੱਡਕੁਆਟਰ ਚੱਲਦੇ ਹਾਂ ਆਪਾਂ, ਸੈਕਟਰ ਅਠਾਹਠ ਮੋਹਾਲੀ ਵਿਜੀਲੈਂਸ ਦਾ ਦਫ਼ਤਰ। ਉਹ ਕਹਿੰਦੇ ਅਸੀਂ ਵਿਹਲੇ ਬੈਠੇ ਆ, ਤਾਂ ਭਾਲਦੇ ਆ। ਮੈਂ ਅੱਜ ਇੱਕ ਆਈਪੀਐਸ ਅਫਸਰ ਨੂੰ ਫੋਨ ਕੀਤਾ ਸੀ, ਮੈਂ ਕਿਹਾ ਜੀ ਐਂ ਕਰਕੇ ਆਹ ਗੱਲ ਹੈ, ਕਹਿੰਦੇ ਲੇਟ ਹੋ ਬਾਈ ਜੀ, ਤੁਸੀਂ ਆ ਜਾਓ।
ਇਸ ਕਰਕੇ ਜਿਹੜਾ ਹੈਗੇ, ਚਲੋ ਜ਼ਿਲ੍ਹੇ ਦੇ ਵਿੱਚ ਇਹ ਨਹੀਂ ਸਾਰੇ ਇਮਾਨਦਾਰ ਅਧਿਕਾਰੀ ਹੈ ਵਿਜੀਲੈਂਸ ਦੇ ਵਿੱਚ, ਸਰਕਾਰ ਸੋਚ ਸਮਝ ਕੇ ਲਾਉਂਦੀ ਹੈ, ਪਰ ਜੇ ਡਾਊਟਫੁਲ ਹੋ ਜਾਂਦਾ ਹੈ ਤਾਂ ਆਊਟ ਆਫ ਜ਼ਿਲ੍ਹੇ ਦੇ ਵਿੱਚੋਂ ਜਿਹੜੀ ਆਪਾਂ ਜ਼ੋਨਾਂ ਦੇ ਆਈਜੀ ਬੈਠੇ ਨੇ ਔਰ ਹੈੱਡਕੁਆਟਰ ਦੇ ਵਿੱਚ ਬੈਠੇ ਆ, ਤੇ ਉੱਥੋਂ ਜਿਹੜਾ ਹੈਗੇ ਆ ਰੰਗ ਲਾ ਕੇ ਦੇ ਦਿੰਦੇ ਆ ਤੇ ਲਿਆ ਕੇ ਫੜਾ ਦਿਓ, ਬੋਰੀ 'ਚ ਪਾ ਕੇ ਲਿਆਉਂਦੇ ਆ ਉਹ। ਰਿਮਾਂਡ ਮਿਲਦਾ ਚਾਰ ਚਾਰ ਦਿਨਾਂ ਦਾ। ਫਿਰ ਪੁੱਛਦੇ ਆ ਕਿਹਦੇ ਪੈਸੇ ਆ, ਕੀ ਕਰਿਆ ਸੀ, ਕੀ ਡੀਡੀਆਰ ਪਾਈ ਸੀ। ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਪੁਲਿਸ ਦਾ ਪਰਚਾ ਦਰਜ ਕੀਤਾ ਹੋਇਆ ਕੈਂਸਲ ਹੋ ਜਾਂਦਾ, ਵਿਜੀਲੈਂਸ ਦਾ ਪਰਚਾ ਦਰਜ ਹੋਇਆ ਕੈਂਸਲ ਨਹੀਂ ਹੁੰਦਾ। ਦੂਜੀ ਗੱਲ ਦੂਜੀ ਗੱਲ ਜੇ ਕੋਈ ਬੰਦਾ ਮੇਰੇ ਵਰਗਾ ਠੱਗੀ ਮਾਰ ਲੇ, ਉਹਨੇ ਥਾਣੇ ਵਿੱਚ ਪੈਸੇ ਦੇਤੇ ਕਿ ਮੈਂ ਜੀ ਇਹਦੇ ਪੈਸੇ ਦੇਤੇ, ਉਹ ਦਫ਼ਤਰ ਦਾਖਲ ਹੋ ਜਾਂਦੀ ਹੈ। ਤੇ ਵਿਜੀਲੈਂਸ ਕੋਲੇ ਜੇ ਕੋਈ ਬੰਦਾ ਕਹਿ ਦੇ ਜਾ ਕੇ ਵੀ ਹਾਂ ਜੀ ਮੈਂ ਥਾਣੇਦਾਰ ਨੂੰ ਪੈਸੇ ਦਿੱਤੇ ਸੀ ਤੇ ਉਹਨੇ ਮੇਰੇ ਜਿਹੜੇ ਹੈਗੇ ਵਾਪਸ ਕਰਤੇ, ਤਾਂ ਉਹਦਾ ਇੱਕ ਰਿਕਾਰਡ ਬਣ ਗਿਆ, ਵਿਜੀਲੈਂਸ ਫੇਰ ਪਰਚਾ ਦੇ ਦਿੰਦੀ ਹੋਰ। ਤੇ ਵਿਜੀਲੈਂਸ ਨੂੰ ਇਹ ਪਤਾ ਲੱਗ ਜੇ ਵੀ ਆਹ ਚੀਜ਼ ਇਹ ਹੋਈ ਆ ਤਾਂ ਸੂ ਮੋਟੋ ਵੀ ਲੈ ਲੈਂਦੀ ਹੈ। ਕੋਈ ਗੱਲ ਨਹੀਂ ਵੀ ਬੰਦਾ ਭਾਜੂ ਭਾਜੇ। ਜਿਵੇਂ ਸਾਡੀ ਪੁਲਿਸ ਹੈ, ਜੇ ਕਿਸੇ ਕੋਲੇ ਫੀਮ ਪਈ ਹੈ, ਭੁੱਕੀ ਪਈ ਹੈ, ਦਾਰੂ ਪਈ ਹੈ, ਤਾਂ ਮਨ ਏਐਸਆਈ ਰਪਟ ਪਾ ਕੇ ਜਾਂਦਾ ਹੈ, ਰੁੱਕਾ ਕੱਟ ਕੇ ਜਾਂਦਾ ਤੇ ਉਹ ਪਰਚਾ ਦੇ ਦਿੰਦਾ, ਉਹਦੇ ਬਿਆਨਾਂ ਤੇ ਪਰਚਾ ਦਰਜ ਹੁੰਦਾ। ਇਸ ਕਰਕੇ ਵਿਜੀਲੈਂਸ ਵੀ ਹਿਮਸੈਲਫ ਲੈ ਲੈਂਦੀ ਹੈ। ਤੇ ਨਾਲ ਇਹ ਹੈ, ਆਮਦਨ ਤੋਂ ਵੱਧ ਜੇ ਕਿਸੇ ਕੋਲੇ ਜਾਇਦਾਦ ਬਣਾਈ ਹੈ, ਦੱਸੋ, ਠੋਕੋ ਪੰਜ ਚਾਰ ਨੂੰ, ਪੁਲਿਸ ਨੂੰ ਨਹੀਂ ਇਕੱਲੀ ਨੂੰ, ਸਿਵਲ ਦੇ ਵਿੱਚ ਬਥੇਰੇ ਨੇ, ਹਸਪੀਟਲਾਂ 'ਚ ਬਥੇਰੇ ਬੈਠੇ ਆ ਜਿਹੜੇ ਡੋਪ ਟੈਸਟ ਕਰਦੇ ਆ, ਨੈਗੇਟਿਵ ਦੱਸਦੇ ਆ। ਜਿਹੜਾ ਦੋ ਦੋ ਕਿਲੋ ਭੁੱਕੀ ਖਾਂਦਾ ਉਹਨੂੰ ਨੈਗੇਟਿਵ ਬਣਾਈ ਜਾਂਦੇ ਆ ਵੀ ਇਹ ਤਾਂ ਜਮਾ ਨਹੀਂ ਖਾਂਦਾ, ਬਾਜ ਉਹਦੀ ਤਲਤਾਉਂਦੀ ਹੈ, ਤਥਲਾਉਂਦੀ ਹੈ। ਤਹਿਸੀਲਾਂ ਦੇ ਵਿੱਚ ਪੈਸੇ ਲੈ ਜਾਂਦੇ ਆ। ਆ ਮਾਨ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਜਿਹੜੇ ਆਨਲਾਈਨ ਰਜਿਸਟਰੀਆਂ ਕਰਦੇ ਆ। ਨਹੀਂ ਦਲਾਲ ਬੈਠੇ ਆ ਇੱਥੇ, ਤਹਿਸੀਲਦਾਰ ਨੂੰ ਦੋ ਹਜ਼ਾਰ ਰੁਪਇਆ ਦਿੰਦੇ ਆ, ਉਹਦੇ ਨਾਂ ਤੇ ਦਸ ਹਜ਼ਾਰ ਫੜਿਆ, ਜੇਬ 'ਚ ਪਾਇਆ। ਬਦਨਾਮ ਕੌਣ ਹੈ? ਤਹਿਸੀਲਦਾਰ। ਯਾਰ ਤੁਸੀਂ ਗਲਤ ਕੰਮ ਕਿਉਂ ਕਰਦੇ? ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਆਪਦੀ ਬਦਨਾਮੀ ਕਿਉਂ ਕਰਾਉਂਦੇ ਹੋ? ਇਹ ਨਾ ਸੋਚੋ ਵੀ ਮਾਨਸਾ ਦੇ ਵਿੱਚ ਲੱਗੇ ਆ, ਲੱਖਾਂ ਰੁਪਈਆ ਲੈ ਲਿਆ, ਅਸੀਂ ਪਟਿਆਲੇ ਰਹਿੰਦੇ ਆ, ਯਾਰ ਜਵਾਕ ਚੱਲੇ ਤਾਂ ਵਿਆਹੁਣ ਨਾ। ਕੱਲ੍ਹ ਨੂੰ ਜਦੋਂ ਫਸ ਗਏ ਤੁਸੀਂ, ਸੋਸ਼ਲ ਮੀਡੀਆ ਕਿਹੋ ਜਿਹਾ ਪਲੇਟਫਾਰਮ ਹੈ, ਬਿਨਾਂ ਮਤਲਬ ਤੋਂ ਬਦਨਾਮੀ ਕਰ ਦਿੰਦਾ ਤੇ ਬਿਨਾਂ ਮਤਲਬ ਤੋਂ ਚੱਕ ਦਿੰਦਾ। ਸੋ ਇਸ ਮਾਧਿਅਮ ਰਾਹੀਂ ਜਿਹੜੀ ਵੀਡੀਓ ਵੱਡੀ ਹੋ ਗਈ, ਮੈਂ ਬੇਨਤੀ ਕਰਦਾ ਵੀ ਥਾਰ ਵਾਲੀ ਬੀਬੀ ਇਕੱਲੀ ਨਹੀਂ, ਥਾਰ ਵਾਲੇ ਇੱਥੇ ਭਾਈ ਵੀ ਆ, ਥਾਰਾਂ ਦੇ ਇੱਥੇ ਰੌਲੇ ਵੀ ਪਏ ਵੇ ਮਾਨਸਾ ਦੇ ਵਿੱਚ। ਆ ਪਰਚਾ ਦਰਜ ਹੋਣ ਵਾਲਾ, ਤੁਸੀਂ ਥੋੜੇ ਦਿਨ ਦੇਖੋ ਤੇ ਕਿੰਨੇ ਬੰਦੇ ਇਹਦੇ ਵਿੱਚ ਲਪੇਟੇ ਜਾਣੇ ਨਾ।
ਕਿੱਥੇ ਕਿੱਥੇ ਜਨਮ ਦਿਨ ਮਨਾਏ, ਕਿੱਥੇ ਕਿੱਥੇ ਕੀ ਦਿੱਤਾ, ਕਿਹਨੂੰ ਕਿਹਨੂੰ ਪੈਸੇ ਦਿੱਤੇ, ਖਾੜੇ ਲਵਾਏ, ਇਹ ਬੜਾ ਕੁਝ ਆਊਗਾ। ਥੋੜੇ ਦਿਨ ਰੋਕੋ, ਬਹੁਤ ਵੱਡਾ ਮਾਨਸਾ ਦਾ ਇੱਕ ਜਿਹੜਾ ਧਮਾਕਾ ਤੁਹਾਨੂੰ ਦੇਵਾਂਗੇ। ਇਹ ਪਹਿਲਾਂ ਦੱਸ ਨਹੀਂ ਸਕਦੇ ਕਿ ਬਾਹਾਂ ਨੂੜ ਕੇ ਲਈ ਨਾ ਵਿਜੀਲੈਂਸ, ਉਹਦੇ ਦੱਸਾਂਗੇ ਵੀ ਆ ਭਾਈ ਕਿਹਾ ਸੀ ਨਾ, ਸੱਚ ਹੋ ਗਿਆ। ਸੋ ਵੀਰੋ, ਆਓ ਸੜਕਾਂ ਤੇ, ਜਿਹੜਾ ਕੋਈ ਤੁਹਾਡੇ ਤੋਂ ਰਿਸ਼ਵਤ ਲੈਂਦਾ ਉਹਨੂੰ ਜਿਹੜਾ ਹੈਗਾ ਸਬਕ ਸਿਖਾਓ, ਉਹਦਾ ਪਤਾ ਕਰੋ। ਵਿਜੀਲੈਂਸ ਇੱਕ ਇਹੋ ਜਿਹੀ ਬਿਊਰੋ ਹੈ ਜਿਹੜੀ ਕਿ ਚਮਚੇ ਗਿਣ ਦਿੰਦੀ ਹੈ, ਘਰ ਦੇ ਚਮਚੇ, ਬਿੱਲ ਨਾ ਬਿੱਲ ਮਿਲਾ, ਇਹੋ ਜਿਹੀ ਹੈ। ਵਿਜੀਲੈਂਸ ਦੇ ਮਾਂਜੇ ਜਿਹੜੇ ਲੋਟ ਵੀ ਨਹੀਂ ਆਉਣੇ। ਸੋ ਆਓ ਆਪਾਂ ਇੱਕ ਦੂਜੇ ਦੇ ਸਾਥੀ ਬਣੀਏ, ਲੱਤਾਂ ਨਾ ਖਿੱਚੀਏ। ਕਿਉਂ ਜਿਹੜਾ ਕੋਈ ਮੁਖਬਰੀ ਕਰਦਾ ਹੈ, ਉਹਨੂੰ ਲਿਖਦਾ ਹੈ ਭਰੋਸੇਯੋਗ ਮੁਖਬਰ ਤੋਂ ਪਤਾ ਲੱਗਿਆ। ਜੇ ਹੁਣ ਕੋਈ ਚਿੱਟਾ ਫੜਾਉਂਦਾ ਹੈ ਤਾਂ ਫਿਰ ਉਹਨੂੰ ਮੁਖਬਰ ਦਾ ਖਿਤਾਬ ਦੇ ਦਿੰਦੇ ਆ। ਜੇ ਕੋਈ ਕਿਸੇ ਨੂੰ ਫਸਾ ਦਿੰਦਾ ਹੈ, ਫਿਰ ਉਹਨੂੰ ਇਹ ਸ਼ਿਕਾਇਤੀ ਕਹਿੰਦੇ ਨਾ, ਸ਼ਿਕਾਇਤੀ ਆ ਗਿਆ ਜੀ। ਤੁਸੀਂ ਜੋ ਮਰਜ਼ੀ ਕਰੋ, ਲੁੱਟੋ ਪੱਟੋ। ਸੋ ਵੀਰੋ, ਜਿਹੜੀ ਬਿਊਰੋਕ੍ਰੇਸੀ ਉਹ ਹਾਵੀ ਹੈ, ਡੈਮੋਕ੍ਰੇਸੀ ਅਸੀਂ ਪਾਟੇ ਹੋਏ ਹੈ। ਪੁਲਿਸ ਦਾ ਬੰਦਾ ਪੁਲਿਸ ਦੇ ਖਿਲਾਫ ਨਹੀਂ ਬੋਲਦਾ ਤੇ ਸਾਡਾ ਬੰਦਾ ਜਿਹੜਾ ਸਿਵਲ ਦਾ, ਜੋ ਪ੍ਰਾਈਵੇਟ ਬੰਦਾ ਹੈ, ਅਸੀਂ ਇਕੱਠੇ ਨਹੀਂ ਹੋ ਸਕਦੇ। ਕਿਉਂ? ਥਾਪੀ ਦੇ ਦਿੰਦੇ ਆ ਵੀ ਇਹਦੀ ਸੁਣਾਂਗੇ। ਸਿਵਲ ਹੈ ਚਾਹੇ ਪੁਲਿਸ ਦਾ ਬੰਦਾ ਹੈ, ਜੇ ਤੁਹਾਡੇ ਤੋਂ ਕੋਈ ਰਿਸ਼ਵਤ ਲੈਂਦਾ ਹੈ, ਡਰਾ ਕੇ ਲੈਂਦਾ, ਤਾਂ ਜਿਹੜਾ ਸੜਕਾਂ ਤੇ ਆਓ, ਸੈਕਟਰ ਅਠਾਹਠ ਮੋਹਾਲੀ ਗੱਲ ਕਰਕੇ ਟਰੈਪ ਲਾ ਕੇ ਮੰਜੀ ਠੋਕੋ, ਤਾਂ ਕਿ ਉਹਨੂੰ ਪਤਾ ਲੱਗ ਜੇ ਕੱਲ੍ਹ ਨੂੰ, ਹਾਂ ਯਾਰ ਆਹ ਚੀਜ਼ ਹੋ ਗਈ। ਫਿਰ ਪਤਾ ਲੱਗ ਜਾਂਦਾ ਅਗਲੇ ਨੂੰ ਵੀ ਮੇਰੇ ਵਰਗੇ ਨੇ ਜਿਹੜੇ ਕੋਠੀਆਂ ਪਾਈਆਂ, ਕਿੱਥੋਂ ਪਾਈਆਂ, ਤੇ ਨਾਲ ਦੀ ਨਾਲ ਫਿਰ ਸ਼ੂਗਰ ਦੀ ਗੋਲੀ ਸ਼ੁਰੂ ਹੋ ਜਾਂਦੀ ਹੈ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।